ਚਾਵਾਂ ਨਾਲ ਕੀਤਾ ਸੀ ਧੀ ਦਾ ਵਿਆਹ, ਲੇਕਿਨ ਵਿਆਹ ਕਰਨ ਤੋਂ ਬਾਅਦ ਘਰ ਦੇ ਵਿੱਚ ਔਲਾਦ ਕੁਝ ਸਾਲ ਹੋ ਗਏ ਸੀ ਨਹੀਂ ਹੋਈ। ਉਸ ਤੋਂ ਬਾਅਦ ਸਹੁਰੇ ਪਰਿਵਾਰ ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ ਸੀ, ਦਾਜ ਦੀ ਮੰਗ ਕੀਤੀ ਜਾ ਰਹੀ ਸੀ, ਜਿਸ ਤੋਂ ਦੁਖੀ ਹੋ ਕੇ ਉਸ ਕੁੜੀ ਦੇ ਨਾਲ ਹੋ ਗਿਆ ਵੱਡਾ ਕਾਰਾ। ਪਰਿਵਾਰਕ ਮੈਂਬਰ ਜਿਹੜੇ ਹੈਗੇ ਆ, ਪੇਕੇ ਪਰਿਵਾਰ ਵੱਲੋਂ ਸਹੁਰੇ ਪਰਿਵਾਰ ਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੀ ਧੀ ਦਾ ਕਤਲ ਕੀਤਾ ਗਿਆ ਹੈਗਾ ਆ। ਇਹ ਹੁਣ ਜਾਂਚ ਦਾ ਵਿਸ਼ਾ ਹੈਗਾ ਆ, ਜਿਹੜਾ ਜਾਂਚ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਹੈਗੇ ਨੇ, ਉਹਨਾਂ ਵੱਲੋਂ ਵੀ ਗੱਲਬਾਤ ਕੀਤੀ ਜਾ ਰਹੀ ਹੈਗੀ ਹੈ। ਲੇਕਿਨ ਕਿਤੇ ਨਾ ਕਿਤੇ ਜਿਹੜੇ ਕੁੜੀ ਦੇ ਮਾਂ-ਪਿਓ ਹੈਗੇ ਆ, ਉਹਨਾਂ ਵੱਲੋਂ ਵੱਡੇ ਇਲਜ਼ਾਮ ਜਿਹੜੇ ਆਪਣੇ ਸਹੁਰੇ ਪਰਿਵਾਰ ਉੱਤੇ ਲਗਾਏ ਜਾ ਰਹੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਬਾਰ-ਬਾਰ ਪੈਸੇ ਦੀ ਡਿਮਾਂਡ ਕੀਤੀ ਜਾ ਰਹੀ ਸੀ, ਸਾਡੀ ਕੁੜੀ ਜਿਹੜੀ ਹੈਗੀ ਉਹ ਦਾਜ ਦੀ ਭੇਟ ਚੜ੍ਹ ਚੁੱਕੀ ਹੈਗੀ ਆ। ਅੱਜ ਦੇ ਜ਼ਮਾਨੇ ਦੇ ਵਿੱਚ ਵੀ ਲੋਕ ਦਾਜ ਦੇ ਕਰਕੇ ਧੀਆਂ ਨੂੰ ਜਿਹੜਾ ਹੈਗਾ ਆ ਉਹਨਾਂ ਦੀ ਜ਼ਿੰਦਗੀਆਂ ਖਰਾਬ ਕਰਦੇ ਨਜ਼ਰ ਆਉਂਦੇ ਪਏ ਗਏ ਨੇ। ਹੁਣ ਪੁਲਿਸ ਵੱਲੋਂ ਦੋ ਜਣਿਆਂ ਉੱਤੇ ਮਾਮਲਾ ਦਰਜ ਕੀਤਾ ਗਿਆ, ਇੱਕ ਜਣੇ ਦੀ ਅਰੈਸਟ ਵੀ ਹੋ ਚੁੱਕੀ ਗਈ, ਜਿਹੜਾ ਕੁੜੀ ਦਾ ਘਰ ਵਾਲਾ ਹੈਗਾ ਸੀ। ਕੁੜੀ ਦੀ ਸੱਸ ਉੱਤੇ ਵੀ ਮਾਮਲਾ ਦਰਜ ਕੀਤਾ ਗਿਆ ਹੈਗਾ, ਜਿਹਨੂੰ ਜਲਦ ਹੀ ਗ੍ਰਿਫਤਾਰ ਕਰ ਲਿੱਤਾ ਜਾਏਗਾ। ਲੇਕਿਨ ਕਿਤੇ ਨਾ ਕਿਤੇ ਹਾਲਾਤ ਦੇਖ ਕੇ, ਮਾਹੌਲ ਦੇਖ ਕੇ ਤੇ ਖਬਰ ਦੇਖ ਕੇ ਸਾਡੇ ਖੁਦ ਦੇ ਵੀ ਰੋਂਗਟੇ ਜਿਹੜੇ ਹੈਗੇ ਆ ਉਹ ਖੜੇ ਹੋ ਗਏ ਨੇ, ਕਿਉਂਕਿ ਇੱਕ ਜਵਾਨ ਜਿਹੜੀ ਕੁੜੀ ਨੂੰ ਦਾਜ ਦੇ ਕਰਕੇ ਉਤਾਰਤਾ ਮੌਤ ਦੇ ਘਾਟ। ਤੁਸੀਂ ਕੀ ਕਹਿਣਾ ਚਾਹੁੰਦੇ ਇਸ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ।
ਉਹਨਾਂ ਨੂੰ ਤਾਂ ਫਾਂਸੀ ਹੋਈ ਆਉਣੀ ਚਾਹੀਦੀ ਹੈ ਜੋ ਕਿ ਸਾਡੀਆਂ ਕੁੜੀਆਂ ਦੇ ਗਲੇ ਘੋਟਦੇ ਨੇ। ਇਸੇ ਹਿਸਾਬ ਨਾਲ ਹੀ ਔਰਤ ਦੀ ਔਰਤ ਮਤਲਬ ਦੁਸ਼ਮਣ ਬਣੀ ਆ, ਕਿਉਂਕਿ ਗਾਹਾਂ ਕੁੜੀਆਂ ਨੂੰ ਬਖਸ਼ਦੇ ਨਹੀਂ ਹਨ। ਕੁੜੀਆਂ ਜੰਮਣ ਤੋਂ ਤਾਂ ਡਰ ਲੱਗਦਾ ਲੋਕਾਂ ਨੂੰ। ਸਾਨੂੰ ਆਹ ਦਿਲ ਦਿਖਾਈ ਇਹੀ ਜੀ ਜਿਹੜੀ ਹੋਈ ਆ ਸਾਡੇ ਤੇ, ਸਾਨੂੰ ਪਤਾ। ਸਾਡਾ ਦਿਲ ਪੁੱਛਿਆ ਜਾਣੀ ਕੀ ਦਾਜ, ਕੀ ਪੈਸੇ, ਕਿੰਨੇ ਕੁ ਪੈਸੇ ਦਈਏ ਅਸੀਂ ਇਹਨਾਂ ਨੂੰ?
ਕੱਲੀ ਕੱਲੀ ਕੁੜੀ ਤੀ ਬੜੀ ਚਾਵਾਂ ਨਾਲ।
ਮੇਰਾ ਪੁੱਤ ਕੀ ਕਰਦਾ? ਖੇਤੀ ਕਰਦਾ। ਖੇਤੀਬਾੜੀ ਦਾ ਕਾਰ ਕੀਤਾ, ਕੀ ਆ ਸਾਡੇ ਕੋਲੇ?
ਚਾਵਾਂ ਨਾਲ
ਕੁੜੀ ਸੀ ਸਾਡੀ, ਬੜੇ ਚਾਵਾਂ ਨਾਲ ਪਾਲੀ ਹੋਈ ਕੁੜੀ ਸੀ, ਬਹੁਤ ਲਾਡਲੀ ਤੀ, ਛੋਟੀ ਸੀ ਕਾਕੇ ਤੋਂ ਨਾਲੇ। ਡੀਕ ਡੀਕ ਕੇ ਲਈ ਤੀ ਵੀ ਰੱਖੜੀ ਬੰਨਿਆ ਕਰੂਗੀ। ਮਾਫੀ ਚਾਹੁੰਦੀ ਹਾਂ, ਬਸ ਇਹਨਾਂ ਨੂੰ ਫਾਂਸੀ ਆਉਣੀ ਚਾਹੀਦੀ ਹੈ।
ਸਰ, ਸਾਨੂੰ ਤਾਂ ਫੋਨ ਹੀ ਆਇਆ ਸਵੇਰੇ 2:30 ਵਜੇ ਮੈਨੂੰ ਫੋਨ ਆਇਆ ਸੀਗਾ ਵੀ ਉਹ ਬਹੁਤ ਬਿਮਾਰ ਨੇ, ਤੁਸੀਂ ਆ ਜਾਓ, ਹਨਾ। ਤੇ ਜਦੋਂ ਅਸੀਂ ਜਾ ਕੇ ਉੱਥੇ ਦੇਖਿਆ, ਪਰ ਉਹਨਾਂ ਨੇ ਸਾਡੀ ਲੜਕੀ ਨੂੰ ਗਲਾ ਘੋਟ ਕੇ ਮਾਰਿਆ ਹੋਇਆ ਸੀਗਾ, ਲੌਬੀ 'ਚ ਪਈ ਸੀ ਸਾਡੇ ਜਾਂਦਿਆਂ ਨੂੰ ਤਾਂ, ਹਨਾ। ਤੇ ਚਲੋ ਅਸੀਂ ਜਾਣ ਸਾਰ ਜਦੀ ਫਿਰ ਪੁਲਿਸ ਚੌਂਕੀ ਗਏ, ਹਨਾ, ਇਹਨਾਂ ਨੂੰ ਇਤਲਾਹ ਕੀਤੀ। ਤੇ ਸਾਨੂੰ ਹਮੇਸ਼ਾ ਇਹਨਾਂ ਦਾ ਫੋਨ ਲਗਭਗ ਪੈਸਿਆਂ ਵਾਸਤੇ ਹੀ ਆਉਂਦਾ ਰਿਹਾ। ਥੋੜ੍ਹੀ ਬਹੁਤੀ ਡਿਮਾਂਡ ਤਾਂ ਅਸੀਂ ਇਹਨਾਂ ਦੀ ਪੂਰੀ ਕਰਦੇ ਰਹੇ, ਹਨਾ। ਚਲੋ ਜਦ ਹੁਣ ਸਾਤੋਂ ਨਾ ਪੂਰੀ ਹੋਈ, ਉਦੋਂ ਬਾਅਦ ਇਹਨਾਂ ਨੇ ਇਹ ਕਦਮ ਚੱਕ ਲਿਆ।
ਪਹਿਲਾਂ ਕੀ ਕੀ ਡਿਮਾਂਡ ਕੀਤੀ ਹੈ, ਕੀ ਕੀ ਦਿੱਤਾ ਤੁਸੀਂ?
ਪਹਿਲਾਂ ਸਰ ਇਹਨਾਂ ਨੇ ਆਪਾਂ ਤੋਂ 2.5 ਲੱਖ ਰੁਪਈਆ ਮੰਗਿਆ। ਚਲੋ ਅਸੀਂ ਦੇਤਾ ਉਹ ਤਾਂ, ਹਨਾ। ਫਿਰ 2 ਲੱਖ ਰੁਪਈਆ ਮੰਗ ਲਿਆ ਤੇ ਉਹ ਵੀ ਡਿਮਾਂਡ ਚਲੋ ਆਪਦੀ ਬੱਚੀ ਲਈ ਆਪਾਂ ਪੂਰੀ ਕੀਤੀ, ਹਨਾ। ਤੇ ਹੁਣ ਕਹਿੰਦੇ ਵੀ ਸਾਨੂੰ 1.5 ਲੱਖ ਰੁਪਈਆ ਚਾਹੀਦਾ। ਪਹਿਲਾਂ ਗੁਰਿੰਦਰ ਸਿੰਘ ਦਾ ਮੈਨੂੰ ਫੋਨ ਆਇਆ, ਫਿਰ ਉਹਨਾਂ ਨੇ ਆਪਣੀ ਸਾਡੀ ਲੜਕੀ ਨੂੰ ਥੋੜ੍ਹਾ ਜਿਹਾ ਟੌਰਚਰ ਕਰਕੇ ਆਪਾਂ ਨੂੰ ਫੋਨ ਕੀਤਾ। ਤੇ ਮੈਨੂੰ ਲੱਗਿਆ ਵੀ ਹਨਾ ਗੁੜੀਆ ਦੀ ਰੋਣ ਜੇ ਦੀ ਆਵਾਜ਼ ਆਈ ਵੀ ਸਾਡੀ ਗੁੜੀਆ ਨੂੰ ਵੀ ਟੌਰਚਰ ਕਰ ਰਹੇ ਨੇ ਇਹ। ਉਹਨੂੰ ਵੀ ਮੈਂ ਫੋਨ ਕੀਤਾ ਹਨਾ, ਤੇ ਬਾਅਦ ਚੋਂ ਹੀ ਪੁੱਛਿਆ ਉਹਨੂੰ, ਪਰ ਆਪਣੀ ਗੁੜੀਆ ਨੇ ਵੀ ਆਪਾਂ ਨੂੰ ਕੁਝ ਦੱਸਿਆ ਨਹੀਂ ਹੈਗਾ ਹਨਾ। ਚਾਹੇ ਤਾਂ ਉਹ ਗੱਲ ਛਪਾ ਗਈ ਆਪਾਂ ਤੋਂ ਹਨਾ, ਬੱਚਾ ਛਪਾਇਆ ਜਾਂਦਾ ਹਨਾ, ਤੇ ਆਪਾਂ ਨੂੰ ਜਾਣੀ ਉਹਨੇ ਕੁਝ ਨਹੀਂ ਦੱਸਿਆ ਹੈਗਾ। ਦੂਏ ਇੱਕ ਦਿਨ ਬਸ ਆਪਾਂ ਨੂੰ ਆਹ ਚੀਜ਼ ਦਾ ਪਤਾ ਲੱਗਿਆ। ਹੁਣ ਤਾਂ 2:30 ਵਜੇ ਫੋਨ ਹੀ ਆਇਆ ਵੀ ਆਪਣੀ ਗੁੜੀਆ ਹੈ ਨਹੀਂ ਗੀ।
ਪਹਿਲਾਂ ਵੀ ਕੋਈ ਏਦਾਂ ਕੋਈ ਸੀਗਾ ਲੜਾਈ ਝਗੜੇ ਦਾ?
ਨਹੀਂ, ਲੜਾਈ ਝਗੜਾ ਕੋਈ ਨਹੀਂ ਸੀਗਾ ਪਹਿਲਾਂ। ਜਾਣੀ ਇੱਕ ਹਰਕਤ ਜ਼ਰੂਰ ਇਹਨਾਂ ਨੇ ਕੀਤੀ ਸੀ, ਉਹ ਆਪਣੀ ਕੁੜੀਆਂ ਨੇ ਦੱਸੀ ਵੀ ਸੀਗੀ ਪਹਿਲਾਂ। ਜਾਣੀ ਜੋ ਆਪਾਂ ਇਹਨਾਂ ਨੂੰ ਟੂਮਾਂ ਵਗੈਰਾ ਪਾਈਆਂ ਸੀ, ਦਾਜ ਵਗੈਰਾ ਜੋ ਵੀ ਹੈ ਨਾ ਦਿੱਤਾ ਸੀਗਾ, ਇਹਨਾਂ ਨੇ ਉਹ ਅਲਮਾਰੀ 'ਚ ਧਰ ਕੇ ਇੱਕ ਖਾਨੇ ਦੇ ਵਿੱਚ ਲੋਕ ਲਾਤਾ ਉਹਨੂੰ। ਲੋਕ ਲਾ ਕੇ ਕਹਿੰਦੇ ਵੀ ਇਹਦੀ ਤਾਂ ਚਾਬੀ ਖੋ ਗਈ ਅਲਮਾਰੀ ਦੀ। ਤੇ ਮੈਂ ਉਹਨੂੰ ਕਿਹਾ ਮਹਾ ਵੀ ਕੋਈ ਨਹੀਂ, ਆਪਾਂ ਲੋਕ ਹੋਰ ਲਵਾ ਦਾਂਗੇ। ਚਲ ਮੇਰੀ ਵੀ ਘੋਲ ਹੋ ਗਈ ਲੋਕ ਮੈਂ ਉਹ ਚਾਬੀ ਲਵਾਉਣ ਤੋਂ। ਤੇ ਚੱਲ ਇਹਨਾਂ ਨੇ ਗੱਲ ਹੁਣ ਮਹੀਨੇ ਕੁ ਬਾਅਦ ਉਹ ਚਾਬੀ ਤੇ ਆਈ, ਉਹ ਕੁੜੀਆਂ ਨੇ ਲੋਕ ਖੋਲ੍ਹਿਆ, ਉਹਦੇ ਵਿੱਚ ਕੁਝ ਨਹੀਂ ਸੀਗਾ, ਖਾਲੀ ਤੀ। ਚਾਹੇ ਤਾਂ ਇਹਨਾਂ ਨੇ ਵੇਚਤੀਆਂ, ਪਤਾ ਨਹੀਂ ਕਿੱਥੇ ਗਈਆਂ, ਚਾਹੇ ਉਹ ਕੱਢ ਲਈਆਂ ਇਹਨਾਂ ਨੇ, ਜੋ ਮਰਜ਼ੀ ਲਾ ਲਓ ਹਨਾ।
ਲੜਕਾ ਕੀ ਕਰਦਾ ਸੀ?
ਲੜਕਾ ਖੇਤੀਬਾੜੀ ਕਰਦਾ ਸੀ।
ਇਹ ਮੰਗਦੇ ਕਾਹਦੇ ਵਾਸਤੇ ਸੀ ਪੈਸੇ, ਵੀ ਕੀ ਲੈਣਾ?
ਪਤਾ ਨਹੀਂ ਜੀ, ਕਦੇ ਪਹਿਲੀ ਗਿਰ ਤਾਂ ਕਹਿੰਦਾ ਅਸੀਂ ਟਰੈਕਟਰ ਲੈਣਾ ਹੈ, ਉਹਦੇ ਵਾਸਤੇ। ਦੂਈ ਗਿਰੀ ਫਿਰ ਕਹਿੰਦੇ ਅਸੀਂ ਗੁੜੀਆਂ ਨੂੰ ਬਾਹਰ ਭੇਜਣਾ ਹੈ। ਹੁਣ ਇਹਦਾ ਫੋਨ ਆਇਆ, ਮੈਂ ਬਾਹਰ ਨੂੰ ਜਾਣਾ ਕਿ ਫੰਡ ਮੈਂ ਸ਼ੋਅ ਕਰਨਾ ਹੈ, ਮੈਨੂੰ ਪੈਸੇ ਚਾਹੀਦੇ ਨੇ, ਕੁਛ ਮੇਰੇ ਕੋਲ ਹੈਗੇ ਨੇ, ਕੁਛ ਤੁਸੀਂ ਹੰਦਾ ਲਾ ਦਿਓ। ਇਹਦੇ ਵਾਸਤੇ ਆਉਂਦਾ ਰਿਹਾ ਮੈਂ ਹੁਣ।
ਕਿੰਨੇ ਟਾਈਮ ਪਹਿਲਾਂ ਮੈਰਿਜ ਹੁੰਦੀ ਹੈ ਇਹਨਾਂ ਦੀ?
ਤਕਰੀਬਨ 4 ਸਾਲ ਦੇ ਕਰੀਬ ਹੋ ਗਿਆ।
ਕੀ ਨਾਮ ਕੀ ਹੈ ਲੜਕੀ ਦਾ, ਕਿੰਨੀ ਉਮਰ ਸੀ?
ਰਵਿੰਦਰ ਕੌਰ ਨਾਂ ਹੈ, ਪਿੰਡ ਚ ਆਉਂਦਾ ਤਾਂ।
ਕਿੰਨੀ ਕੁ ਉਮਰ ਸੀ?
ਮੇਰਾ ਨਾਮ ਚਰਨਜੀਤ ਸਿੰਘ।
ਲੜਕੀ ਦੀ ਉਮਰ ਕਿੰਨੀ ਕੁ ਸੀ?
ਤਕਰੀਬਨ 30 ਕੁ ਸਾਲ ਦੇ ਕਰੀਬ ਸੀ, ਮੇਰੇ ਤੋਂ 2-3 ਸਾਲ ਛੋਟੀ ਸੀਗੀ।
ਪੁਲਿਸ ਨੇ ਮਾਮਲਾ ਤਾਂ ਦਰਜ ਕਰਤਾ, ਹੁਣ ਕੀ ਮੰਗ ਕਰਦੇ ਤੁਸੀਂ?
ਵੀ ਮੇਰੀ ਭੈਣ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਵਜ੍ਹਾ ਜੀ ਇਹ ਸੀਗਾ, ਇਹ ਤੀਵੀਂ ਆਦਮੀ ਦਾ ਇਹ ਝਗੜਾ ਸੀਗਾ। ਇਹ ਥੋੜਾ ਜਿਹਾ ਇਹਦੇ ਤੋਂ ਤੰਗ ਪਰੇਸ਼ਾਨ ਸੀ, ਦਾਜ ਦਹੇਜ ਮੰਗਦਾ ਸੀ ਮੁੰਡਾ, ਤੇ ਉਹ ਕਦੇ ਦਾਜ ਦਹੇਜ ਦੀ ਜੋ ਮੰਗ ਪੂਰੀ ਨਾ ਕਰ ਸਕੇ ਤਾਂ ਕੁੜੀ ਨੇ ਇਹਨਾਂ ਨੇ ਮਾਰਤਾ, ਜਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗੂ ਕੀ ਹੋਇਆ ਜੀ, ਤੇ ਉਹਦੀ ਡੈਥ ਹੋ ਗਈ।
ਮੌਕੇ ਤੇ ਕੀ ਦੇਖਿਆ ਤੁਸੀਂ ਜਾ ਕੇ?
ਫਾਹੇ ਨਾਲ। ਮੌਕੇ ਤੇ ਦੇਖਿਆ ਜੀ, ਕੁੜੀ ਬੈੱਡ ਤੇ ਪਈ ਸੀ ਲੌਬੀ ਦੇ ਵਿੱਚ ਲਾਹੀ ਹੋਈ, ਤੇ ਇਹ ਕਹਿੰਦੇ ਆ ਵੀ ਪੱਖੇ ਨਾਲ ਫਾਹਾ ਲੈ ਲਿਆ। ਚਲੋ ਅਸੀਂ ਵੈਰੀਫਾਈ ਕਰ ਦਿਆਂਗੇ ਜੀ, ਤੇ ਉਹਦਾ ਪਤਾ ਲੱਗ ਜੂ ਜੋ ਵੀ ਹੋਇਆਗਾ। ਤੇ ਵਿਆਹ 4 ਸਾਲ ਪਹਿਲਾਂ।
ਕਿੰਨੇ ਟਾਈਮ ਪਹਿਲਾਂ ਵਿਆਹ ਹੋਇਆ ਸੀਗਾ? ਕੋਈ ਬੱਚਾ ਵੀ ਹੈ?
ਬੱਚਾ ਕੋਈ ਨਹੀਂ ਜੀ, ਬੱਚੇ ਦੀ ਵੀ ਟੈਨਸ਼ਨ ਲੈਂਦੇ ਸੀਗੇ।
ਅੱਛਾ ਜੀ।